ਤਾਂ ਅੰਤਰਰਾਸ਼ਟਰੀ ਮਹਿਲਾ ਦਿਵਸ ਅੱਜ ਜਿੱਥੇ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਹੀ News State Punjab Haryana Himachal ਦੀ ਖਾਸ ਪੇਸ਼ਕਸ਼ ਦੇ ਵਿੱਚ ਅੱਜ ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਪੰਜਾਬ ਪੁਲਿਸ ਦੇ ਵਿੱਚ ਤੈਨਾਤ ਨਵਦੀਪ ਕੌਰ ਦੇ ਨਾਲ। ਨਵਦੀਪ ਕੌਰ ਸਾਂਝ ਕੇਂਦਰ ਅਜਨਾਲਾ ਦੇ ਵਿੱਚ ਡਿਊਟੀ ਕਰ ਰਹੀ ਹੈ ਤੇ ਨਵਦੀਪ ਕੌਰ ਜਿੱਥੇ ਆਪਣੇ ਪਰਿਵਾਰ ਦੀ ਸਾਂਭ ਸੰਭਾਲ ਦੀ ਡਿਊਟੀ ਕਰਦੇ ਨੇ, ਉੱਥੇ ਹੀ ਪੰਜਾਬ ਪੁਲਿਸ ਦੇ ਵਿੱਚ ਵੀ ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਕਰ ਰਹੇ ਨੇ। ਨਵਦੀਪ ਕੌਰ ਨੇ ਕਿਹਾ ਕਿ ਮਹਿਲਾ ਦਿਵਸ ਦੇ ਉੱਪਰ ਉਹਨਾਂ ਨੂੰ ਬਹੁਤ ਮਾਣ ਹੈ ਕਿ ਉਹ ਇੱਕ ਮਹਿਲਾ ਨੇ ਤੇ ਉਹਨਾਂ ਨੇ ਕਿਹਾ ਕਿ ਜ਼ਿੰਦਗੀ ਬਹੁਤ ਸੰਘਰਸ਼ ਭਰੀ ਹੈ, ਜਿੱਥੇ ਹਰ ਰੋਜ਼ ਸਭ ਤੋਂ ਪਹਿਲਾਂ ਪਰਿਵਾਰ ਨੂੰ ਸੰਭਾਲਦੇ ਹੋਏ, ਆਪਣੇ ਬੱਚਿਆਂ ਨੂੰ ਸੰਭਾਲਦੇ ਹੋਏ ਤੇ ਉੱਥੇ ਹੀ ਆਪਣੀ ਡਿਊਟੀ ਦਾ ਫਰਜ਼ ਨਿਭਾਇਆ ਜਾਂਦਾ ਹੈ ਤੇ ਪੂਰੀ ਇਮਾਨਦਾਰੀ ਦੇ ਨਾਲ ਉਹ ਡਿਊਟੀ ਕਰਦੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਮਹਿਲਾਵਾਂ ਜਿਹੜੀਆਂ ਨੇ ਉਹ ਕਾਫੀ ਹਾਈ ਪੋਜੀਸ਼ਨ ਤੇ ਪਹੁੰਚ ਚੁੱਕੀਆਂ ਨੇ, ਜਿਸ ਦੇ ਚਲਦੇ ਸਾਨੂੰ ਮਹਿਲਾਵਾਂ ਦਾ ਸਨਮਾਨ ਕਰਨਾ ਚਾਹੀਦਾ ਹੈ, ਉਹਨਾਂ ਨੇ ਕਿਹਾ ਹੈ। ਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਜ਼ਿਆਦਾ ਤੋਂ ਜ਼ਿਆਦਾ ਆਪਣਿਆਂ ਬੱਚਿਆਂ ਨੂੰ ਪੜ੍ਹਾਉਣ ਤਾਂ ਜੋ ਉਹ ਇੱਕ ਚੰਗਾ ਮੁਕਾਮ ਹਾਸਿਲ ਕਰਕੇ ਆਪਣੇ ਤੇ ਆਪਣੇ ਮਾਤਾ-ਪਿਤਾ ਦਾ ਨਾਂ ਰੌਸ਼ਨ ਕਰ ਸਕਣ।
ਅੰਤਰਰਾਸ਼ਟਰੀ ਮਹਿਲਾ ਦਿਵਸ ਜਿੱਥੇ ਅੱਜ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਹੀ News State Punjab Haryana Himachal ਦੀ ਖਾਸ ਪੇਸ਼ਕਸ਼ ਦੇ ਵਿੱਚ ਅੱਜ ਤੁਹਾਨੂੰ ਅਜਿਹੀਆਂ ਮਹਿਲਾਵਾਂ ਨਾਲ ਮਿਲਾ ਰਹੇ ਹਾਂ ਜਿਨ੍ਹਾਂ ਦੀ ਜ਼ਿੰਦਗੀ ਬਹੁਤ ਸੰਘਰਸ਼ ਭਰੀ ਹੈ। ਆਪਣੇ ਪਰਿਵਾਰ ਦੇ ਵਿੱਚ ਜਿੱਥੇ ਜ਼ਿੰਮੇਵਾਰੀ ਨਿਭਾ ਰਹੇ ਨੇ, ਉੱਥੇ ਹੀ ਆਪਣੀ ਡਿਊਟੀ ਦੇ ਉੱਤੇ ਵੀ ਵੱਡੀ ਜ਼ਿੰਮੇਵਾਰੀ ਨਿਭਾ ਰਹੇ ਨੇ। ਸਾਡੇ ਨਾਲ ਨਵਦੀਪ ਕੌਰ ਮੌਜੂਦ ਨੇ, ਜੋ ਅਜਨਾਲਾ ਸਾਂਝ ਕੇਂਦਰ ਦੇ ਵਿੱਚ ਡਿਊਟੀ ਕਰ ਰਹੇ ਨੇ, ਉੱਥੇ ਹੀ ਪਰਿਵਾਰ ਦੀ ਵੀ ਇੱਕ ਵੱਡੀ ਜ਼ਿੰਮੇਵਾਰੀ ਹੈ। ਮੈਮ, ਤੇ ਇੰਟਰਨੈਸ਼ਨਲ ਵੂਮਨਸ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਕਿਸ ਤਰੀਕੇ ਨਾਲ ਵੇਖਦੇ ਹੋ? ਸਭ ਤੋਂ ਪਹਿਲਾਂ ਕਿੰਨਾ ਕੁ ਪ੍ਰਾਊਡ ਹੈ ਕਿ ਇੱਕ ਮਹਿਲਾ ਜੇ ਤੇ ਅੱਜ ਇੰਟਰਨੈਸ਼ਨਲ ਵੂਮਨ ਡੇ?
ਬਿਲਕੁਲ, ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਵਾ ਕਿ ਜਦੋਂ ਮਹਿਲਾਵਾਂ ਨਿਖਰ ਕੇ ਬਾਹਰ ਆਉਂਦੀਆਂ ਨੇ, ਉੱਚੀਆਂ ਉੱਚੀਆਂ ਮੱਲਾਂ ਮਾਰਦੀਆਂ ਨੇ, ਜੈਂਟਸ ਦੇ ਬਰਾਬਰ ਕੰਮ ਕਰਦੀਆਂ ਨੇ, ਤਾਂ ਬਹੁਤ ਵਧੀਆ ਲੱਗਦਾ ਹੈ।
ਗੱਲ ਕੀਤੀ ਜਾਵੇ ਕਿਸ ਤਰੀਕੇ ਦਾ ਸੰਘਰਸ਼ ਹੈ, ਪਰਿਵਾਰ ਦੀ ਜ਼ਿੰਮੇਵਾਰੀ ਹੈ, ਬੱਚਾ ਛੋਟਾ ਹੈ, ਉਹ ਵੀ ਜ਼ਿੰਮੇਵਾਰੀ ਨਿਭਾਉਂਦੇ ਹੋ, ਨਾਲ ਨਾਲ ਪੰਜਾਬ ਪੁਲਿਸ ਦੀ ਡਿਊਟੀ ਜਿਸ ਤਰੀਕੇ ਨਾਲ 24 ਘੰਟੇ ਹੁੰਦੀ ਹੈ, ਉਹ ਵੀ ਪੂਰੀ ਤਰ੍ਹਾਂ ਨਾਲ ਨਿਭਾਉਂਦੇ ਨੇ, ਕਿਸ ਤਰੀਕੇ ਦੇ ਨਾਲ ਮੈਨੇਜ ਕਰਦੇ ਹੋ ਇਹ ਆਪਣੀ ਸਾਰੀ?
ਬਿਲਕੁਲ, ਸੰਘਰਸ਼ ਵੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਹੈ। ਡਬਲ ਹੀ ਡਿਊਟੀ ਹੋ ਜਾਂਦੀ ਹੈ, ਘਰ ਵੀ ਦੇਖਣਾ ਔਰ ਬਾਹਰ ਆਪਣੀ ਡਿਊਟੀ ਵੀ ਦੇਖਣੀ, ਤੇ ਡਿਊਟੀ ਪਹਿਲਾਂ ਹੈ, ਅਹਿਮ ਡਿਊਟੀ ਹੈ। ਤੇ ਆਪਣਾ ਸ਼ਡਿਊਲ ਕੀਤਾ ਹੋਇਆ ਹੈ ਤਿਆਰ, ਸੁਬਾਹ ਟਾਈਮ ਨਾਲ ਉੱਠਣਾ ਹੈ, ਫਿਰ ਆਪਣੇ ਘਰ ਦਾ ਦੇਖਣਾ ਹੈ, ਘਰ ਦੀ ਸਾਫ਼ ਸਫਾਈ, ਆਪਣੇ ਬੱਚੇ ਲਈ ਨਾਸ਼ਤਾ ਬਣਾਉਣਾ। ਇੱਕ ਬੇਟਾ ਹੈ ਮੇਰਾ, ਮੇਰੇ ਫਾਦਰ ਇਨ ਲੋ ਨੇ, ਮਦਰ ਇਨ ਲੋ ਨੇ ਘਰ ਵਿੱਚ, ਉਹਨਾਂ ਦੀ ਵੀ ਦੇਖਭਾਲ ਕਰਨੀ ਹੈ, ਉਹਨਾਂ ਨੂੰ ਵੀ ਦੇਖਣਾ ਹੈ। ਤੇ ਫਿਰ ਟਾਈਮ ਨਾਲ ਉੱਠ ਕੇ ਆਪਣੇ ਘਰ ਦਾ ਸਿਸਟਮ ਸਾਰਾ ਜਿਹੜਾ ਵਾ ਸਹੀ ਕਰਕੇ, ਆਪਣਾ ਖਾਣਾ ਵਗੈਰਾ ਰੈਡੀ ਕਰਕੇ, ਫਿਰ ਆਪਣੇ ਟਾਈਮ ਸਿਰ ਡਿਊਟੀ 'ਤੇ ਵੀ ਪਹੁੰਚਣਾ ਹੁੰਦਾ ਹੈ ਔਰ ਪਹੁੰਚੀਦਾ ਹੈ।
ਤਾਂ ਜਦੋਂ ਕਿਤੇ ਕੋਈ ਘਰ ਵਿੱਚ ਪ੍ਰੋਗਰਾਮ, ਫੰਕਸ਼ਨ ਕੁਛ ਹੁੰਦਾ ਹੈ, ਕਿਉਂਕਿ ਪੰਜਾਬ ਪੁਲਿਸ ਦੀ ਡਿਊਟੀ ਕਹਿੰਦੇ 24 ਘੰਟੇ ਹੁੰਦੀ ਹੈ, ਕਿਸੇ ਵੇਲੇ ਵੀ ਫੋਨ ਆ ਸਕਦਾ ਹੈ ਕਿ ਤੁਹਾਡੀ ਜਿਹੜੀ ਡਿਊਟੀ ਆ ਰਾਤ ਬਰਾਤੇ ਵੀ, ਤਾਂ ਕਦੇ ਕਿਤੇ ਹੋਇਆ ਕਿ ਘਰ ਦੇ ਵਿੱਚ ਕੋਈ ਪ੍ਰੋਗਰਾਮ ਹੈ ਜਾਂ ਕੁਛ ਹੈ, ਕਿਉਂਕਿ ਡਿਊਟੀ ਪ੍ਰਤੀ ਜਿਹੜਾ ਵਾ ਆਪਣੀ ਉਹ ਜਿਹੜੀ ਘਰ ਵਾਲੀ ਡਿਊਟੀ ਛੱਡਣੀ ਚਾਹੀਦੀ ਹੈ?
ਬਿਲਕੁਲ ਬਿਲਕੁਲ, ਕਿਉਂਕਿ ਜਦੋਂ ਵੀ ਕੋਈ ਆਲਮੋਸਟ ਸਾਡੇ ਪੰਜਾਬ ਪੁਲਿਸ ਦੀਆਂ ਤਾਂ ਛੁੱਟੀਆਂ ਹੀ ਬੰਦ ਹੋ ਜਾਂਦੀਆਂ ਨੇ ਕਿ ਇਹਨਾਂ ਦੀਆਂ ਛੁੱਟੀਆਂ ਹੀ ਬੰਦ ਨੇ, ਜਦੋਂ ਇਵੇਂ ਦਾ ਸਿਸਟਮ ਕਿਸੇ ਵੇਲੇ ਹੋ ਜਾਂਦਾ ਹੈ ਤੇ ਬਿਲਕੁਲ ਛੱਡਣੇ ਪੈਂਦੇ ਨੇ, ਕਿਉਂਕਿ ਡਿਊਟੀ ਪਹਿਲਾਂ ਸਾਨੂੰ ਅਹਿਮ ਹੈ। ਡਿਊਟੀ ਲਈ ਹੀ ਅਸੀਂ ਹਨਾ ਭਰਤੀ ਹੋਏ ਹਾਂ ਤੇ ਫਿਰ ਡਿਊਟੀ ਪਹਿਲਾਂ ਹੈ, ਫਿਰ ਛੱਡਣੇ ਪੈਂਦੇ ਨੇ।
ਅੱਜ ਦੇ ਦਿਨ ਵਿੱਚ ਦੇਖਣ ਆਉਂਦਾ ਕਿ ਕੁਝ ਕੁ ਲੋਕ ਜਿਹੜਾ ਵਾ ਉਹ ਔਰਤਾਂ ਦੀ ਇੱਜ਼ਤ ਨਹੀਂ ਕਰਦੇ। ਤੁਸੀਂ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ? ਲੱਗਦਾ ਕਿ ਜਿਹੜਾ ਉਹ ਪੁਰਾਣਾ ਸਮਾਂ ਸੀ ਜਦੋਂ ਔਰਤਾਂ ਨੂੰ ਜਾਂ ਉਹ ਜਿਹੜਾ ਲੜਕੀਆਂ ਨੂੰ ਜਿਹੜਾ ਵਾ ਉਹ ਬਰਾਬਰਤਾ ਨਹੀਂ ਦਿੱਤੀ ਜਾਂਦੀ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਬਰਾਬਰਤਾ ਮਿਲੀ ਹੈ। ਕਿਸ ਤਰੀਕੇ ਨਾਲ ਵੇਖਦੇ ਹੋ? ਮਾਨ ਸਨਮਾਨ ਨੂੰ ਲੱਗਦਾ ਬਰਕਰਾਰ ਰੱਖਣਾ ਚਾਹੀਦਾ?
ਹਾਂਜੀ, 50% ਤੇ ਨਹੀਂ ਮੈਂ ਕਹਿ ਸਕਦੀ, ਚਲੋ 60-70% ਤੇ ਜਿਹੜੀਆਂ ਲੇਡੀਜ਼ ਨੂੰ ਮਿਲੀ ਹੋਈ ਹੈ ਮਾਨਤਾ, ਬਟ ਕੁਛ ਵੀ 30-40% ਤੇ ਹੋਣਗੇ ਹੀ ਅਜੇ ਵੀ ਜਿਹੜੇ ਲੋਕ ਆਪਣੀਆਂ ਲੇਡੀਜ਼ ਨੂੰ ਬਾਹਰ ਨਹੀਂ ਕੱਢਣਾ ਪਸੰਦ ਕਰਦੇ ਜਾਂ ਉਹਨਾਂ ਨੂੰ ਜ਼ਿਆਦਾ ਪੜ੍ਹਾਉਣਾ ਲਿਖਾਉਣਾ ਨਹੀਂ ਪਸੰਦ ਕਰਦੇ, ਜਾਂ ਕਹਿ ਲਓ ਕਿ ਕਈਆਂ ਦੀ ਸੋਚ ਹੁੰਦੀ ਹੈ ਕਿ ਇਹ ਲੇਡੀਜ਼ ਆ ਤੇ ਘਰ ਵਿੱਚ ਜਿਹੜੀ ਬਾਹਰ ਜਾ ਕੇ ਕਮਾਈ ਕਰੇਗੀ ਤੇ ਸਾਡੀ ਹੈ ਨਾ ਇਨਸਲਟ ਫੀਲ। ਅਜੇ ਵੀ ਕਿਤੇ ਨਾ ਕਿਤੇ ਸੋਚ ਹੈਗੀ ਆ। ਅਸੀਂ ਸੈਮੀਨਾਰ ਲਗਾਉਂਦੇ ਆ, ਵੱਖ-ਵੱਖ ਪਿੰਡਾਂ 'ਚ ਜਾਂਦੇ ਆ ਤੇ ਉੱਥੇ ਫਿਰ ਅਸੀਂ ਉਹਨਾਂ ਨੂੰ ਵੀ ਜਿਹੜਾ ਵਾ ਅਵੇਅਰ ਕਰਦੇ ਆ ਸੈਮੀਨਾਰ ਥਰੂ ਕਿ ਆਪਣੀਆਂ ਬੱਚੀਆਂ ਨੂੰ ਬਾਹਰ ਭੇਜੋ, ਉਹਨਾਂ ਨੂੰ ਪੜ੍ਹਾਓ ਲਿਖਾਓ, ਪੁਲਿਸ ਤੁਹਾਡੇ ਨਾਲ ਆ। ਹੈਲਪਲਾਈਨਾਂ ਨੇ ਸਾਡੀਆਂ ਕਾਫੀ ਜ਼ਿਆਦਾ, ਜਿਨ੍ਹਾਂ ਦੇ ਵਿੱਚ ਹੀ ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਲੜਕੀਆਂ ਨੂੰ ਕਿ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਹੈ, ਤੁਸੀਂ ਇਹ ਹੈਲਪਲਾਈਨ ਦੇ ਨਾਲ ਪੁਲਿਸ ਤੋਂ ਜਿਹੜਾ ਤੁਸੀਂ ਆਪਣੀ ਹੈਲਪ ਲੈ ਸਕਦੇ ਹੋ।
ਸੋ ਬਿਲਕੁਲ ਦੱਸਿਆ ਨੇ ਨਵਦੀਪ ਕੌਰ ਨੇ ਆਪਣੀ ਸੰਘਰਸ਼ ਭਰੀ ਜ਼ਿੰਦਗੀ ਕਿ ਕਿਸ ਤਰੀਕੇ ਨਾਲ ਜਿਹੜਾ ਵਾ ਆਪਣਾ ਪਰਿਵਾਰ ਅਤੇ ਆਪਣੇ ਬੱਚੇ ਨੂੰ ਸੰਭਾਲਦੀ ਹੈ, ਉੱਥੇ ਹੀ ਆਪਣੀ ਡਿਊਟੀ ਪ੍ਰਤੀ ਵੀ ਕਿੰਨਾ ਤਨਦੇਹੀ ਦੇ ਨਾਲ ਆਪਣੀ ਡਿਊਟੀ ਨਿਭਾਉਂਦੇ ਨੇ। ਉੱਥੇ ਹੀ ਉਹਨਾਂ ਨੇ ਜਿੰਨੀਆਂ ਵੀ ਔਰਤਾਂ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀਆਂ ਬੱਚੀਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਪੜ੍ਹਾਉਣ ਲਿਖਾਉਣ ਤਾਂ ਜੋ ਇੱਕ ਚੰਗਾ ਮੁਕਾਮ ਹਾਸਲ ਕਰਨ, ਚੰਗਾ ਮੁਕਾਮ ਹਾਸਲ ਕਰਕੇ ਆਪਣੇ ਪਰਿਵਾਰ ਦਾ ਅਤੇ ਮਾਤਾ ਪਿਤਾ ਦਾ ਅਤੇ ਦੇਸ਼ ਦਾ, ਪੰਜਾਬ ਦਾ ਨਾਮ ਰੌਸ਼ਨ ਕਰ ਸਕਣ। ਕੈਮਰਾਮੈਨ ਵਿਸ਼ਾਲ ਸ਼ਰਮਾ ਦੇ ਨਾਲ ਪੰਕਜ ਮੱਲੀ, News State Punjab Haryana Himachal, Amritsar.